ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਕੈ ਸੰਗ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸਾਧ ਕੈ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਉਪਰ ਜਤਨ। ਸਾਧ ਕੀ ਮਹਿਮਾ ਵਰਨੈ ਕੌਣ ਪਰਾਣੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ। ਸਾਧ ਕੀ ਮਹਿਮਾ ਵਰਨੈ ਕੌਣ ਪਰਾਣੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਲੜੀਵਾਰ ਕਥਾ ਮੁਤਾਬਕ ਆਪਾਂ ਕਥਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਸੱਤਵੇਂ ਸ਼ਲੋਕ ਤੇ ਸੱਤਵੀਂ ਅਸ਼ਟਪਦੀ ਤੇ ਪਹੁੰਚੇ ਹਾਂ, ਜਿਸ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਸੰਗਤਾਂ ਨੂੰ ਸਮਝਾਉਂਦੇ ਹੋਏ ਬਖਸ਼ਿਸ਼ ਕਰਦੇ ਹਨ ਕਿ ਨਾਮ ਜਪਣ ਵਾਲਿਆਂ ਦੀ ਮਹਿਮਾ ਕੀ ਹੈ, ਨਾਮ ਜਪਣ ਵਾਲਿਆਂ ਦੀ ਵਡਿਆਈ ਕੀ ਹੈ। ਜਿਸ ਤਰ੍ਹਾਂ ਇਸ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਕਰਦੇ ਹਨ, ਉਸ ਪਰਮੇਸ਼ਰ ਨੂੰ, ਗੁਰੂ ਨਾਨਕ ਨੂੰ, ਗੁਰੂ ਪਿਤਾ ਨੂੰ, ਗੁਰੂ ਨੂੰ ਸਿਮਰ ਕੇ, ਆਦਿ ਗੁਰੈ ਨਮੈ, ਜੁਗਾਦਿ ਗੁਰੈ ਨਮੈ, ਸਤਿਗੁਰੈ ਨਮੈ, ਸ੍ਰੀ ਗੁਰਦੇਵ ਨਮੈ ਦੇ ਸ਼ਬਦ ਨਾਲ ਫਿਰ ਪ੍ਰਭੂ ਦੇ ਸਿਮਰਨ ਦੀ ਗੱਲ ਕਰਦੇ ਆ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਔਰ ਅਨੇਕਾਂ ਸਿੱਖ ਸੰਗਤਾਂ ਪਰਮੇਸ਼ਰ ਦਾ ਸਿਮਰਨ ਕਰਦੀਆਂ, ਫਿਰ ਅੱਗੇ ਜਾ ਕੇ ਗਾਈਡ ਕਰਦੇ ਆ ਕਿ ਉਹ ਪਰਮੇਸ਼ਰ ਹੀ ਦਾਤਾਂ ਦੇਣ ਵਾਲਾ ਹੈ। ਦੇਨਹਾਰ ਪ੍ਰਭ ਛੋੜ ਕੇ ਲਾਗੈ ਆਨ ਸੁਹਾਏ, ਨਾਨਕ ਕਹੋ ਨ ਸੀਝਈ ਬਿਨ ਨਾਵੈ ਪਤ ਜਾਏ। ਔਰ ਗੁਰੂ ਪਿਆਰਿਓ, ਫਿਰ ਸਿੱਖ ਨੂੰ ਛੇਵੇਂ ਸ਼ਲੋਕ ਵਿੱਚ ਦੱਸ ਰਹੇ ਸੀ ਕਿ ਇਉਂ ਅਰਦਾਸ ਕਰਿਆ ਕਰ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਫਿਰ ਛੇਵੀਂ ਅਸ਼ਟਪਦੀ ਦੇ ਅਖੀਰਲੇ ਪਦੇ ਵਿੱਚ ਆਪ ਹੀ ਅਰਦਾਸ ਕਰਦੇ ਆ, ਪਾਤਸ਼ਾਹ, ਇਹ ਸਿੱਖ ਤਾਂ ਜਿਹੋ ਜਿਹਾ ਹੈ, ਜੀਵ ਤਾਂ ਜਿਹੋ ਜਿਹਾ ਹੈ, ਤੂੰ ਹੀ ਬਖਸ਼ ਕੇ ਚਰਨੀਂ ਲਾ ਲਾ। ਤੋ ਹੁਣ ਜਿਨ੍ਹਾਂ ਤੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋ ਗਈ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਚਰਨੀਂ ਲਾ ਲਿਆ ਔਰ ਜਿਨ੍ਹਾਂ ਦੇ ਅੰਦਰ ਆਪਣੇ ਸਿਮਰਨ ਦੀ ਦਾਤ ਰੱਖ ਦਿੱਤੀ, ਉਸ ਅਜਪਾ ਜਾਪ ਦੀ ਦਾਤ ਬਖਸ਼ ਦਿੱਤੀ, ਜਿਸ ਆਪ ਜਪਾਏ ਸੋ ਜਪੈ, ਜਿਸ ਆਪ ਜਨਾਏ ਸੋ ਜਾਣੈ। ਅਨੇਕਾਂ ਤਰ੍ਹਾਂ ਦੇ ਬਚਨ ਪਵਿੱਤਰ ਗੁਰਬਾਣੀ ਵਿੱਚ ਬਿਰਾਜਮਾਨ ਹਨ। ਤਾਂ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਪਰਿਪੂਰਨ ਪਰਮੇਸ਼ਰ ਪਰਮਾਤਮਾ, ਤੂੰ ਤਾਂ ਬੇਅੰਤ ਹੈ ਹੀ ਹੈ, ਪਰ ਤੇਰੇ ਪਿਆਰਿਆਂ ਦਾ ਵੀ ਕੋਈ ਅੰਤ ਨਹੀਂ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਇਹ ਹੈ ਅੱਜ ਦਾ ਸ਼ਲੋਕ। ਸ਼ਲੋਕ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਵਿੱਤਰ ਸ਼ਲੋਕ ਰਾਹੀਂ ਬਖਸ਼ਿਸ਼ ਕਰ ਰਹੇ ਹਨ ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਜੋ ਪਰੇ ਤੋਂ ਪਰੇ, ਪਾਪਾਂ ਪੁੰਨਾਂ ਤੋਂ ਪਰੇ, ਜੀਵਾਂ ਦੀ ਪਾਲਣਾ ਕਰਨ ਵਾਲਾ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ, ਪਰ ਸਭ ਦੇ ਅੰਦਰ ਅਗੰਮ, ਜਿਸ ਦਾ ਕੋਈ ਖਾਸ ਰਸਤਾ ਨਹੀਂ, ਇੱਕੋ ਰਸਤਾ ਹੈ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਸਾ ਉਹ ਪਰਿਪੂਰਨ ਪਰਮਾਤਮਾ ਹੈ। ਅਗਾਧ, ਜਿਸ ਨੂੰ ਗਾਹਿਆ ਨਹੀਂ ਜਾ ਸਕਦਾ, ਮਤਲਬ ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਪਾਰ ਬ੍ਰਹਮ, ਬ੍ਰਹਮ ਤੇ ਪਾਰ ਬ੍ਰਹਮ। ਬ੍ਰਹਮ ਭਾਵ ਸਾਰੀ ਸ੍ਰਿਸ਼ਟੀ ਵੀ ਸਮਾਇਆ ਹੋਇਆ ਹੈ, ਸ੍ਰਿਸ਼ਟੀ ਤੋਂ ਪਰੇ ਵੀ ਹੈ, ਕੱਲਾ ਵੀ ਹੈ ਤੇ ਦੁਨੀਆ ਵਿੱਚ ਵੀ ਸਮਾਇਆ ਹੋਇਆ ਹੈ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ ਦੇ ਮਹਾਵਾਕ ਅਨੁਸਾਰ ਪਾਰ ਬ੍ਰਹਮ ਸੋਏ, ਉਹ ਤੁਹਾਡੀ ਸਾਰਿਆਂ ਦੀ ਆਤਮਾ ਹੈ, ਸਭ ਦੇ ਹਿਰਦੇ ਵਿੱਚ ਵਸਿਆ ਹੋਇਆ ਹੈ। ਬੇਅੰਤ ਡੂੰਘਾ ਹੈ, ਬੇਅੰਤ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਜਿਹੜਾ ਸਭ ਦੇ ਹਿਰਦੇ ਵਿੱਚ ਵਸਣ ਵਾਲਾ, ਜੋ ਜੋ ਕਹੈ ਸੋ ਮੁਕਤਾ ਹੋਏ, ਉਹ ਸਾਰਿਆਂ ਵਿੱਚ ਰਹਿੰਦਾ ਹੋਇਆ ਵੀ ਮੁਕਤ ਹੈ ਤੇ ਜਿਹਨੇ ਮੁਕਤ ਨੂੰ ਸਿਮਰ ਲਿਆ ਉਹ ਵੀ ਮੁਕਤ ਹੈ, ਕਿਸੇ ਨਾਲ ਬੱਝਿਆ ਹੋਇਆ ਨਹੀਂ। ਉਹ ਆਪ ਮੁਕਤ ਹੈ ਤੇ ਹੋਰਾਂ ਨੂੰ ਵੀ ਮੁਕਤ ਕਰਦਾ ਹੈ। ਐਸਾ ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਹੈ। ਸੁਣ ਮੀਤਾ ਨਾਨਕ ਬਿਨਵੰਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੜੇ ਹੀ ਪਿਆਰ ਸਤਿਕਾਰ ਸਹਿਤ ਸਿੱਖ ਸੰਗਤਾਂ ਨੂੰ ਸੰਬੋਧਨ ਕਰਦੇ ਹਨ ਮਿੱਤਰ ਕਹਿ ਕੇ, ਕਿਉਂਕਿ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਐਸਾ ਸਾਡਾ ਗੁਰੂ ਹੈ ਜੋ ਐਸੇ ਸਾਰੇ ਹੀ ਸੰਬੰਧਾਂ ਦੇ ਨਾਲ ਸੰਬੰਧ ਰੱਖਦਾ ਹੈ, ਸਾਰਿਆਂ ਵਿੱਚ ਹੀ ਉਹ ਸਮਾਇਆ ਹੋਇਆ। ਸੋ ਮਿੱਤਰੋ, ਭਾਵ ਗੁਰਸਿੱਖੋ, ਨਾਨਕ ਬਿਨਵੰਤਾ, ਇਹ ਨਾਨਕ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਸਾਧ ਜਨਾ ਕੀ ਅਚਰਜ ਕਥਾ। ਆਓ ਮੈਂ ਤੁਹਾਨੂੰ ਪਰਮੇਸ਼ਰ ਦੇ ਪਿਆਰਿਆਂ ਦੀਆਂ ਅਨੋਖੀਆਂ ਗੱਲਾਂ ਸੁਣਾਵਾਂ। ਕਥਾ ਮਤਲਬ ਵਿਚਾਰ ਵਟਾਂਦਰਾ, ਬਾਤਾਂ। ਉਸ ਪਰਮੇਸ਼ਰ ਦੇ ਪਿਆਰਿਆਂ ਦੀਆਂ ਬਾਤਾਂ ਪਾਈਏ, ਅਚਰਜ ਕਥਾ ਕਰੀਏ ਜੋ ਕਿ ਸਾਨੂੰ ਆਨੰਦ ਬਖਸ਼ਣ ਵਾਲੀ ਹੈ।
ਇਹ ਸ਼ਲੋਕ ਹੈ ਸੱਤਵਾਂ, ਸੱਤਵੀਂ ਅਸ਼ਟਪਦੀ ਆਰੰਭ ਹੁੰਦੀ ਹੈ ਅੱਗੇ। ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤ। ਜਿਨ੍ਹਾਂ ਨੇ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਪਾ ਲਿਆ ਹੈ ਸਾਧਨਾ ਕਰਕੇ, ਜਿਨ੍ਹਾਂ ਨੇ ਆਪਣਾ ਬਣਾ ਲਿਆ ਉਸ ਪਰਮੇਸ਼ਰ ਨੂੰ, ਜਿਹੜੇ ਉਹਨਾਂ ਦੀ ਵੀ ਸੰਗਤ ਕਰਨਗੇ, ਉਹਨਾਂ ਦੇ ਵੀ ਮੁਖ ਉਜਲੇ ਹੋ ਜਾਣਗੇ। ਸੇ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਉਹ ਵੀ ਦਰਗਾਹ ਵਿੱਚ ਪ੍ਰਵਾਨ ਹੋ ਜਾਣਗੇ, ਸੁਹੇਲੇ ਹੋ ਜਾਣਗੇ, ਸੁਖੀ ਹੋ ਜਾਣਗੇ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਭਾਵ ਜਿਨ੍ਹਾਂ ਨੇ ਸਾਧਨਾ ਕਰਕੇ ਆਪਣੀਆਂ ਮੈਲਾਂ ਵਿਕਾਰਾਂ ਨੂੰ ਦੂਰ ਕਰ ਦਿੱਤਾ ਹੈ, ਲਾਹ ਦਿੱਤਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਧੋਪੈ ਨਾਵੈ ਕੈ ਰੰਗ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪ ਕੇ ਆਪਣੇ ਵਿਕਾਰਾਂ ਨੂੰ ਦੂਰ ਕਰ ਲਿਆ ਹੈ, ਆਓ ਉਹਨਾਂ ਦੀ ਸੰਗਤ ਕਰੀਏ, ਉਹਨਾਂ ਦੀ ਸੰਗਤ ਪਰਮੇਸ਼ਰ ਤੋਂ, ਗੁਰੂ ਤੋਂ ਮੰਗੀਏ। ਉਹਨਾਂ ਦੀ ਸੰਗਤ ਕਰਨ ਦਾ ਕੀ ਫਾਇਦਾ ਹੋਵੇਗਾ? ਸਾਧ ਸੰਗ ਮਲ ਸਗਲੀ ਖੋਤ। ਉਹਨਾਂ ਦੀ ਸੰਗਤ ਕਰਕੇ ਅਸੀਂ ਵੀ ਪਵਿੱਤਰ ਹੋ ਜਾਵਾਂਗੇ। ਪਾਪਾਂ ਦੀ, ਵਿਸ਼ੇ ਵਿਕਾਰਾਂ ਦੀ, ਮਾੜੀ ਸੋਚ ਦੀ ਜਿਹੜੀ ਗੰਦਗੀ ਸਾਡੀ ਬੁੱਧੀ ਵਿੱਚ ਭਰੀ ਹੋਈ ਹੈ, ਉਹ ਨਿਕਲ ਜਾਵੇਗੀ, ਸਾਡੀ ਮੱਤ ਸਾਫ਼ ਹੋ ਜਾਵੇਗੀ। ਆਓ ਐਸੇ ਪਿਆਰਿਆਂ ਦੀ ਸੰਗਤ ਕਰੀਏ। ਸਭ ਤੋਂ ਭਿਆਨਕ ਚੀਜ਼ ਹੈ ਹੰਕਾਰ। ਸਭ ਤੋਂ ਵੱਡੀ ਮੈਲ ਹੈ, ਵੱਡਾ ਅੜਿੱਕਾ ਹੈ, ਵੱਡਾ ਪਰਮੇਸ਼ਰ ਤੋਂ ਜਿਹੜਾ ਹੈ ਸਾਨੂੰ ਵਿਛੋੜਨ ਵਾਲੀ ਚੀਜ਼ ਹੈ, ਉਹ ਹੈ ਅਭਿਮਾਨ। ਤੇ ਪਰਮੇਸ਼ਰ ਦੇ ਪਿਆਰਿਆਂ ਦੀ ਸੰਗਤ ਕਰਕੇ ਜੀਵ ਦਾ ਹੰਕਾਰ ਵੀ ਦੂਰ ਹੋ ਜਾਂਦਾ ਹੈ। ਸਾਧ ਕੇ ਸੰਗ ਮਿਟੈ ਅਭਿਮਾਨ। ਸਾਧੂਆਂ ਦੀ ਸੰਗਤ ਕਰਦਿਆਂ ਸਾਡੇ ਹੰਕਾਰ ਦਾ ਨਾਸ ਹੋ ਜਾਂਦਾ ਹੈ। ਸਾਧ ਕੇ ਸੰਗ ਪ੍ਰਗਟੈ ਸੋ ਗਿਆਨ। ਐਸੇ ਪਰਮੇਸ਼ਰ ਦੇ ਪਿਆਰਿਆਂ ਦੀ, ਸਾਧੂਆਂ ਦੀ ਸੰਗਤ ਕਰਿਆਂ ਜੀਵ ਦੇ ਅੰਦਰ ਸਵੈ ਦਾ ਗਿਆਨ, ਸੁਗਿਆਨ ਦਾ ਮਤਲਬ ਸ਼੍ਰੇਸ਼ਟ ਵੀ ਹੈ ਤੇ ਸੁਗਿਆਨ ਦਾ ਮਤਲਬ ਸਵੈ। ਬਈ ਆਪਾਂ ਕੌਣ ਹਾਂ, ਕਿੱਥੋਂ ਆਏ ਹਾਂ, ਕੀ ਲੈਣ ਆਏ ਹਾਂ, ਅਸੀਂ ਆਪਣੀ ਅਸਲੀਅਤ ਨੂੰ ਕਿਵੇਂ ਜਾਣ ਸਕਦੇ ਹਾਂ, ਸਾਡਾ ਅਸਲੀ ਸਰੂਪ ਕੀ ਹੈ।
ਕੀ ਜੋ ਬਾਹਰੋਂ ਸਰੀਰ ਦਿਖਾਈ ਦੇ ਰਿਹਾ, ਇਹ ਸਾਡਾ ਸਰੂਪ ਹੈ? ਪਾਤਸ਼ਾਹ ਕਹਿੰਦੇ ਨਹੀਂ, ਇਹ ਉਸ ਦਾ ਘਰ ਹੈ, ਇਹਦੇ ਵਿੱਚ ਰਹਿਣ ਵਾਲਾ ਆਪਾਂ ਹਾਂ ਤੇ ਆਪਾਂ ਪਰਮੇਸ਼ਰ ਦੀ ਅੰਸ਼ ਹਾਂ, ਇਸ ਕਰਕੇ ਸਾਡਾ ਇਹ ਸਰੂਪ ਨਹੀਂ ਹੈ। ਤਾਂ ਫਿਰ ਕੈਸਾ ਹੈ? ਪਾਤਸ਼ਾਹ ਨੂੰ ਪੁੱਛਿਆ ਤੇ ਪਾਤਸ਼ਾਹ ਕਹਿੰਦੇ ਸੂਖਮ ਮੂਰਤ ਨਾਮ ਨਿਰੰਜਨ। ਉਹਦਾ ਨਾਮ ਨਿਰੰਜਨ ਹੈ, ਭਾਵ ਰੰਗ ਰੂਪ ਤੋਂ ਰਹਿਤ ਹੈ, ਉਹ ਬੜਾ ਸੂਖਮ ਹੈ। ਕਾਇਆ ਕਾ ਆਕਾਰ ਹੈ ਇਹਦੇ ਵਰਗਾ ਹੀ, ਪਰ ਇਹਦੇ ਵਿੱਚ, ਇਸ ਆਕਾਰ ਦੇ ਵਿੱਚ ਉਹ ਸਮਾਇਆ ਹੋਇਆ ਹੈ। ਉਸ ਨੂੰ ਜਾਣਨ ਦੇ ਲਈ ਸਾਨੂੰ ਸਾਧੂਆਂ ਦੀ, ਗੁਰਮੁਖਾਂ ਦੀ, ਬ੍ਰਹਮ ਗਿਆਨੀਆਂ ਦੀ ਸੰਗਤ ਦੀ ਲੋੜ ਹੈ। ਸਾਧ ਕੇ ਸੰਗ ਪ੍ਰਗਟੈ ਸੋ ਗਿਆਨ। ਸਾਧੂਆਂ ਦੀ ਸੰਗਤ ਕਰਿਆਂ ਸਵੈ ਸਰੂਪ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਹੋਰ ਕੀ ਹੁੰਦਾ ਹੈ ਮਹਾਰਾਜ ਸਾਧੂਆਂ ਦੀ ਸੰਗਤ ਕਰਿਆਂ, ਗੁਰਮੁਖਾਂ ਦੀ ਸੰਗਤ ਕਰਿਆਂ? ਪਾਤਸ਼ਾਹ ਜੀ ਕਹਿੰਦੇ ਸਾਧ ਕੇ ਸੰਗ ਬੁਝੈ ਪ੍ਰਭ ਨੇਰਾ। ਸਾਧੂਆਂ ਦੀ ਸੰਗਤ ਵਿੱਚੋਂ ਹੀ ਪਤਾ ਲੱਗਦਾ ਹੈ ਕਿ ਪਰਮੇਸ਼ਰ ਕਿਧਰੇ ਦੂਰ ਨਹੀਂ ਵਸਦਾ, ਸਭ ਦੇ ਨੇੜੇ ਵਸਦਾ, ਸਭ ਦੇ ਕੋਲ ਵਸਦਾ। ਉਹਨੂੰ ਲੱਭਣ ਦੇ ਲਈ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਹਸੰਦਿਆਂ, ਖਿਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ, ਨਾਨਕ ਸਤਿਗੁਰ ਭੇਟਿਆ ਐਸੀ ਹੋਵੇ ਜੁਗਤ। ਤੋ ਉਹ ਜੁਗਤ ਗੁਰੂ ਬਣਾਉਂਦਾ ਹੈ, ਉਹ ਜੁਗਤ ਗੁਰੂ ਬਖਸ਼ਦਾ ਹੈ ਨਿਜ ਸਰੂਪ ਦਾ ਗਿਆਨ। ਜਾਂ ਫਿਰ ਗੁਰ ਸੇ ਗੁਰੂ, ਗੁਰੂ ਗੁਰਸਿੱਖ ਹੈ, ਭਾਵ ਗੁਰੂ ਦੀ ਸਿੱਖਿਆ ਹੀ ਸਾਡਾ ਗੁਰੂ ਹੈ ਤੇ ਜਿਹੜਾ ਜਿਸ ਦੇ ਕੋਲ ਉਹ ਸਿੱਖਿਆ ਹੈ ਉਹ ਗੁਰਸਿੱਖ ਵੀ ਗੁਰੂ ਦਾ ਰੋਲ ਅਦਾ ਕਰਦਾ ਹੈ। ਜਿਵੇਂ ਅੱਜ ਪੰਜ ਪਿਆਰੇ ਗੁਰੂ ਦਾ ਰੋਲ ਅਦਾ ਕਰਕੇ ਸਾਨੂੰ ਅੰਮ੍ਰਿਤ ਦੀ ਦਾਤ ਤੇ ਉਹ ਨਾਮ ਦਾ ਗਿਆਨ ਬਖਸ਼ਦੇ ਆ। ਪ੍ਰੀਤਮ ਜੀ ਕਹਿੰਦੇ ਉਹ ਸਭ ਦੇ ਨੇੜੇ ਹੈ। ਸਾਧ ਕੇ ਸੰਗ ਬੁੱਝੈ ਪ੍ਰਭ ਨੇਰਾ। ਇੱਕ ਬਚਨ ਗੁਰਬਾਣੀ ਦੇ ਵਿੱਚ ਹੈ, ਪਾਤਸ਼ਾਹ ਜੀ ਉੱਥੇ ਬਖਸ਼ਿਸ਼ ਕਰਦੇ ਹਨ, ਨੇਰੇ ਨੇਰੇ ਸਭ ਕੋ ਕਹੈ, ਗੁਰਮੁਖ ਭੇਦ ਬਿਰਲਾ ਕੋਈ ਲਹੈ। ਹੈ ਨਿਕਟੇ ਅਰ ਭੇਦ ਨ ਪਾਇਆ, ਬਿਨ ਬੂਝੈ ਸਭ ਮੋਹੀ ਮਾਇਆ। ਇਸ ਕਰਕੇ ਉਹ ਹੈ ਤਾਂ ਨੇੜੇ, ਪਰ ਗੁਰਮੁਖਾਂ ਦੀ ਸੰਗਤ ਤੋਂ ਬਗੈਰ ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਬੰਦੇ ਨੂੰ। ਇਸ ਕਰਕੇ ਗੁਰਮੁਖਾਂ ਦੀ ਸੰਗਤ ਦੀ ਲੋੜ ਹੈ। ਸਾਧ ਕੇ ਸੰਗ ਬੁੱਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਬੇਰਾ।
ਪਾਤਸ਼ਾਹ ਜੀ ਕਹਿੰਦੇ, ਸਾਧੂਆਂ ਦੀ ਸੰਗਤ ਕਰਿਆਂ ਜੀਵ ਦੇ ਸਾਰੇ ਪਾਪ ਕਰਮਾਂ ਦਾ, ਮਾੜੇ ਚੰਗੇ ਕਰਮਾਂ ਦਾ, ਜਿਹੜੇ ਸਾਨੂੰ ਜੰਮਣ ਮਰਨ ਵਿੱਚ ਲੈ ਕੇ ਜਾਂਦੇ ਆ, ਉਹਨਾਂ ਦਾ ਨਿਬੇੜਾ ਵੀ ਸਾਧੂਆਂ ਦੀ ਸੰਗਤ ਨਾਲ ਹੁੰਦਾ ਹੈ। ਸਾਧ ਸੰਗ ਸਭ ਹੋਤ ਨਿਬੇਰਾ, ਸਾਧ ਕੈ ਸੰਗ ਪਾਏ ਨਾਮ ਰਤਨ, ਨਾਮ ਰੂਪੀ ਹੀਰਾ। ਰਤਨ ਜਾਂ ਹੀਰਾ ਕਹਿਣ ਦਾ ਮਤਲਬ ਹੈ ਕਿ ਰਤਨ ਜਾਂ ਹੀਰਾ ਜਿਹੜਾ ਹੈ ਉਹ ਪ੍ਰਕਾਸ਼ ਕਰਦਾ ਹੈ ਹਨੇਰੇ ਦੇ ਵਿੱਚ। ਉਹ ਬਾਹਰੀ ਤੌਰ ਤੇ ਪ੍ਰਕਾਸ਼ ਕਰਦਾ ਹੈ। ਸੱਪ ਦੇ ਕੋਲ ਇੱਕ ਮਣੀ ਹੁੰਦੀ ਹੈ, ਉਹ ਰਾਤ ਨੂੰ ਹਨੇਰੇ ਵਿੱਚ ਕੱਢ ਕੇ ਬਾਹਰ ਰੱਖ ਲੈਂਦਾ ਹੈ, ਉਹ ਚਮਕਦੀ ਹੈ। ਜਦ ਚਮਕਦੀ ਹੈ, ਉਹ ਤੇ ਮੱਛਰ ਮੱਖੀਆਂ ਆਦਿ ਜਾਨਵਰ ਆਉਂਦੇ ਹੈ ਤੇ ਸੱਪ ਉਸ ਮਣੀ ਦੇ ਸਹਾਰੇ ਉਹ ਖਾਈ ਜਾਂਦਾ। ਔਰ ਗੁਰਬਾਣੀ ਜਿਹੜੀ ਆ, ਇਹ ਸੁੱਖ ਮਣੀ ਹੈ, ਜਿੱਥੇ ਇਸ ਪਵਿੱਤਰ ਬਾਣੀ ਨੇ ਜੀਵਾਂ ਨੂੰ ਅਨੇਕਾਂ ਤਰ੍ਹਾਂ ਦਾ ਰੁਜ਼ਗਾਰ ਵੀ ਬਖਸ਼ਿਆ। ਅਨੇਕਾਂ ਪਾਠੀ, ਗ੍ਰੰਥੀ, ਰਾਗੀ, ਕਥਾਵਾਚਕ, ਅਨੇਕਾਂ ਰੱਬ ਦੇ ਪਿਆਰੇ। ਇਹ ਉਹ ਮਣੀ ਵੀ ਹੈ, ਪਰ ਇਹੀ ਮਣੀ ਗੁਰੂ ਪਿਆਰਿਓ ਉਸ ਮਣੀ ਤੋਂ ਵੀ ਪਰੇ ਹੈ, ਕਿਉਂਕਿ ਇਹ ਬਾਣੀ ਜੀਵ ਨੂੰ ਰੱਬ ਬਣਾ ਦਿੰਦੀ ਹੈ। ਇਹ ਬਾਣੀ ਜੀਵ ਨੂੰ ਪਰਮੇਸ਼ਰ ਦੇ ਵਿੱਚ ਮਿਲਾ ਦਿੰਦੀ ਹੈ। ਤਾਂ ਤੇ ਸਾਧ ਕੇ ਸੰਗ ਪਾਏ ਨਾਮ ਰਤਨ, ਉਹ ਨਾਮ ਰੂਪੀ ਹੀਰਾ, ਜਿਸ ਦੇ ਨਾਲ ਇਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੀ ਇਸ ਬਾਣੀ ਦੀ ਸਮਝ ਆਉਂਦੀ ਹੈ। ਜਿਸ ਤਰ੍ਹਾਂ ਗੁਰੂ ਪਿਆਰਿਓ ਭਾਈ ਮਰਦਾਨਾ ਜੀ ਨੂੰ ਇੱਕ ਲਾਲ ਫੜਾਇਆ ਤੇ ਪਾਤਸ਼ਾਹ ਕਹਿੰਦੇ, ਜਾ ਮਰਦਾਨਿਆ, ਲਾਲ ਵੇਚ ਕੇ ਆ। ਪਹਿਲਾਂ ਤਾਂ ਕਿਸੇ ਨੂੰ ਉਹਦੀ ਪਛਾਣ ਨਾ ਆਈ, ਪਰ ਇੱਕ ਜੌਹਰੀ ਨੂੰ ਪਛਾਣ ਆਈ ਤਾਂ ਉਸ ਨੇ ਉਸ ਦਾ ਮੁੱਲ ਨਹੀਂ ਪਾਇਆ। ਕਹਿੰਦਾ, ਜਿੰਨੇ ਕਹੋਗੇ ਓਨੇ ਦੇ ਦੂੰਗਾ, ਬੜਾ ਕੀਮਤੀ ਲੱਗਦਾ। ਤਾਂ ਗੁਰੂ ਪਿਆਰਿਓ, ਅਖੀਰ ਤੇ ਬਾਬਾ ਨਾਨਕ ਜੀ ਕਹਿੰਦੇ, ਮਰਦਾਨਿਆ, ਇਹ ਕੋਈ ਵੇਚਣ ਵਾਲਾ ਪੱਥਰ ਨਹੀਂ ਹੈ, ਇਹ ਪਰਮੇਸ਼ਰ ਦਾ ਨਾਮ ਹੈ। ਮੈਂ ਤੇਰੇ ਨਾਲ ਨਾਮ ਦੀ ਗੱਲ ਕੀਤੀ ਆ, ਵੇਚਣਾ ਚਾਹੇਗਾ? ਕਹਿੰਦਾ, ਨਹੀਂ, ਮੈਂ ਨਹੀਂ ਵੇਚਦਾ। ਉਹ ਨਾਮ ਦਾ ਹੀਰਾ, ਨਾਮ ਦੀ ਦਾਤ ਦੁਨੀਆ ਲੱਭਦੀ ਫਿਰਦੀ ਹੈ, ਪਰ ਉਸ ਨਾਮ ਰੂਪੀ ਰਤਨ ਨੂੰ ਸਾਧੂਆਂ ਦੀ ਸੰਗਤ ਕਰਕੇ ਸਹਿਜੇ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਸਾਧ ਕੈ ਸੰਗ ਏਕ ਉੱਪਰ ਜਤਨ। ਤਾਂ ਗੁਰੂ ਪਿਆਰਿਓ, ਜਦੋਂ ਸਾਨੂੰ ਗੁਰਮੁਖਾਂ ਦੀ, ਸਾਧੂਆਂ ਦੀ ਸੰਗਤ ਮਿਲਦੀ ਹੈ, ਤਾਂ ਪਹਿਲਾਂ ਤਾਂ ਉਹਨਾਂ ਦੀ ਕਿਰਪਾ ਨਾਲ ਮਨ ਤੇ ਕਾਬੂ ਪਾਉਣ ਦਾ ਢੰਗ ਮਿਲਦਾ ਹੈ।
ਜਿੰਨਾ ਚਿਰ ਮਨ ਤੇ ਕਾਬੂ ਨਹੀਂ ਪੈਂਦਾ, ਓਨਾ ਚਿਰ ਇਹ ਨਾਮ ਦੀ ਸਮਝ ਨਹੀਂ ਆਉਂਦੀ। ਇਸ ਕਰਕੇ ਸਾਧੂਆਂ ਦੀ ਸੰਗਤ ਕਰਕੇ ਨਾਮ ਤੇ ਕਾਬੂ, ਮਨ ਤੇ ਕਾਬੂ ਪਾਇਆ ਜਾਂਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਸ ਮਨ ਤੇ ਕਾਬੂ ਪਾ ਕੇ ਫਿਰ ਇੱਕ ਪਰਮੇਸ਼ਰ ਦੀ ਪ੍ਰਾਪਤੀ ਦਾ ਉਦਮ ਕਰਿਆ ਜਾਂਦਾ ਹੈ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਣੀ। ਹੁਣ ਗੁਰਮੁਖਾਂ ਦੀ, ਬ੍ਰਹਮ ਗਿਆਨੀਆਂ ਦੀ ਜਿਹੜੀ ਮਹਿਮਾ ਹੈ, ਧੰਨ ਗੁਰੂ ਅਰਜਨ ਦੇਵ ਜੀ ਭਾਵੇਂ ਸਭ ਜਾਣਦੇ ਆ, ਪਰ ਫਿਰ ਵੀ ਕਹਿੰਦੇ ਮੈਂ ਵਰਣਨ ਨਹੀਂ ਕਰ ਸਕਦਾ। ਐਸੇ ਰੱਬ ਦੇ ਪਿਆਰੇ ਜਿਹੜੇ ਪਰਮੇਸ਼ਰ ਨਾਲ ਇੱਕਮਿਕ ਹੋ ਚੁੱਕੇ ਐ, ਇਹ ਪ੍ਰਾਣਾ ਧਾਰੀ ਜੀਵ ਮਤਲਬ ਮਨੁੱਖ ਉਹਨਾਂ ਸ਼੍ਰੇਸ਼ਟ ਸਾਧੂਆਂ ਦੀ, ਬ੍ਰਹਮ ਗਿਆਨੀਆਂ ਦੀ ਗੱਲ ਨੂੰ ਪੂਰੀ ਬਿਆਨ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਜਿਵੇਂ ਕਿਹਾ ਗਿਆ ਹੈ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਣੀ, ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ। ਸਾਧੂਆਂ ਦਾ ਮਹਾਤਮ, ਸਾਧ ਜਨਾਂ ਦਾ ਮਹਾਤਮ ਜਿਹੜਾ ਹੈ, ਉਹਨਾਂ ਦੀ ਵਡਿਆਈ ਜਿਹੜੀ ਹੈ, ਜੇ ਕੋਈ ਕਰਦਾ ਹੈ, ਇਹ ਪ੍ਰਭੂ ਦੀ ਵਡਿਆਈ ਸਾਨੂੰ ਪ੍ਰਭੂ ਦੇ ਵਿੱਚ ਮਿਲਾ ਦਿੰਦੀ ਹੈ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਐਸੀ ਪਰਮੇਸ਼ਰ ਦੀ ਭਗਤੀ ਹੈ, ਜਿਹੜਾ ਇਸ ਭਗਤੀ ਨੂੰ ਕਰਦਾ ਹੈ, ਉਸ ਨੂੰ ਪਰਮੇਸ਼ਰ ਆਪਣੇ ਵਿੱਚ ਮਿਲਾ ਲੈਂਦਾ ਹੈ। ਇਹ ਸੀ ਪਾਤਸ਼ਾਹ ਜੀ ਦੀ ਬਖਸ਼ਿਸ਼ ਸੱਤਵਾਂ ਸ਼ਲੋਕ ਤੇ ਸੱਤਵੀਂ ਅਸ਼ਟਪਦੀ ਦੇ ਪਹਿਲੇ ਪਦੇ ਦੀ ਵਿਚਾਰ। ਅੱਗੇ ਸੱਤਵੀਂ ਅਸ਼ਟਪਦੀ ਦਾ ਦੂਸਰਾ ਪਦਾ ਆਰੰਭ ਹੁੰਦਾ ਹੈ। ਸਾਧ ਕੇ ਸੰਗ ਅਗੋਚਰ ਮਿਲੈ, ਸਾਧ ਕੇ ਸੰਗ ਸਦਾ ਪ੍ਰਫੁੱਲੈ। ਸਾਧ ਕੇ ਸੰਗ ਆਵੈ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਇਹ ਸ਼ਬਦ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਮਿਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।